ਅੱਛਾ ਸੁਖਵਿੰਦਰ ਜੀ, ਜਿਹੜੇ ਅੱਜ ਪਿੰਡ ਗੌਂਸਗੜ੍ਹ ਦੇ ਵਿੱਚ ਰੇਤ ਨਾਲ ਭਰੇ ਟਿੱਪਰ ਘੇਰੇ ਗਏ ਆ, ਪਹਿਲਾਂ ਤਾਂ ਕਾਰਨ ਜ਼ਰੂਰ ਦੱਸਿਓ ਕਿਉਂ ਘੇਰੇ ਗਏ?
ਕਾਰਨ ਇਹ ਆ ਜੀ, ਇਹ ਓਵਰਲੋਡ ਟਿੱਪਰ ਜਿਹੜੇ ਆ ਸਤਲੁਜ ਦਰਿਆ ਤੋਂ ਆਉਂਦੇ ਆ।
ਜੀ।
ਇੱਥੋਂ ਫਿਰ ਸਸਰਾਲੀ ਕਲੋਨੀ, ਗਦਾਪੁਰ ਪਿੰਡ, ਗੌਂਸਗੜ੍ਹ ਪਿੰਡ, ਇਹਨਾਂ ਤੋਂ ਹੋ ਕੇ ਇਹ ਅੱਗੇ ਜਾਂਦੇ ਆ ਤੇ ਸਾਡੀਆਂ ਜਿਹੜੀਆਂ ਸੜਕਾਂ ਨੇ ਸਾਰੀਆਂ ਬਰਬਾਦ ਕੀਤੀਆਂ ਪਈਆਂ ਨੇ।
ਜੀ। ਜੀ।
ਆਹ ਹੁਣ ਦੇਖੋ, ਪਰ ਬਰਸਾਤ ਹੋਈ ਆ, ਸਾਡੀ ਪਿੰਡ ਦੀ ਫਿਰਨੀ ਪੈਦਲ ਜਾਂ ਮੋਟਰਸਾਈਕਲ ਤੇ ਬੰਦਾ ਪੈਦਲ ਵੀ ਨਹੀਂ ਲੰਘ ਸਕਦਾ, ਤੇ ਤਾਂ ਕਰਕੇ ਸਾਨੂੰ ਅਸੀਂ ਮਜਬੂਰ ਹੋ ਕੇ ਇਹ ਕੰਮ ਕੀਤਾ।
ਸਿਮਰਨਜੀਤ ਕੌਰ ਗਿੱਲ ਐਡਵੋਕੇਟ। ਮੈਂ ਇਸ ਪਿੰਡ ਦੀ ਵਸਨੀਕ ਹਾਂ, ਜੱਦੀ ਵਾਸੀ ਹਾਂ, ਹਾਈ ਕੋਰਟ ਦੇ ਵਿੱਚ ਪ੍ਰੈਕਟਿਸ ਕਰਦੀ ਹਾਂ। ਇਹ ਇਸ਼ੂ ਇਹ ਹੈਗਾ ਕਿ ਪਿੰਡ ਦੇ ਵਿੱਚ ਬਹੁਤ ਦੇਰ ਤੋਂ ਹੀ ਇਹ ਚੀਜ਼ਾਂ ਮਤਲਬ ਚੱਲ ਰਹੀਆਂ ਨੇ ਕਿ ਇੱਥੇ ਓਵਰਲੋਡਡ ਟਿੱਪਰ ਜਿਹੜੇ ਹੈਗੇ ਆ ਉਹ ਹੰਡਰਡਸ ਦੀ ਗਿਣਤੀ ਦੇ ਵਿੱਚ ਲੰਘਦੇ ਨੇ, ਜਦ ਕਿ ਇਹ ਦੱਸ ਹੀ ਚੁੱਕੇ ਆ ਕਿ ਸਾਡੇ ਕੋਲ ਆਲਰੇਡੀ ਐਵੀਡੈਂਸ ਹੈਗਾ ਆ ਕਿ ਇੱਥੇ ਇਹ ਜਿਹੜੇ ਹੈਗੇ ਆ ਸਿਰਫ ਪਿੰਡ ਦੀ ਆਵਾਜਾਈ ਲਈ ਆ, ਤੇ ਉਹਦੇ ਕਰਕੇ ਇੱਥੇ ਜਿਹੜੀ ਸੜਕ ਦੀ ਸਾਡੀ ਦੀ ਦੁਰਗਤੀ ਹੋਈ ਹੋਈ ਆ ਉਹ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ। ਤੇ ਉਹਦੇ ਕਰਕੇ ਸਾਡੇ ਪਿੰਡ ਦੇ ਲੋਕਾਂ ਦੀ ਜਿਹੜੀ ਜਾਨੀ ਮਾਲੀ ਨੁਕਸਾਨ ਵੀ ਹੋ ਰਿਹਾ ਆ। ਬਜ਼ੁਰਗ ਰਾਤ ਨੂੰ ਤੁਰਦੇ ਆ ਤਾਂ ਜਿਵੇਂ ਆਬਵੀਅਸ ਜੀ ਗੱਲ ਆ, ਹੁਣ ਜਿਹੜੇ ਬਜ਼ੁਰਗ ਨੇ ਉਹਨਾਂ ਦੀ ਜ਼ਿਆਦਾ ਨਜ਼ਰ ਨਹੀਂ ਹੈਗੀ, ਸੈਰ ਕਰਨੀ ਵੀ ਇੱਥੇ, ਕਿਉਂਕਿ ਸਾਡੇ ਕੋਲ ਕਿਹੜਾ ਸ਼ਹਿਰਾਂ ਵਾਂਗੂ ਪਾਰਕਾਂ ਨੇ ਇੱਥੇ ਵੀ ਅਸੀਂ ਪਾਰਕ ਦੇ ਵਿੱਚ ਜਾ ਕੇ ਸੈਰ ਕਰ ਲਈ। ਹੁਣ ਸਾਰਿਆਂ ਨੇ ਸੈਰ ਕਰਨੀ ਆ, ਜੋ ਕੁਛ ਵੀ ਕਰਨਾ, ਜੋ ਵੀ ਦੇਖ ਲਓ ਨਾ, ਸੈਰ ਕਰਨ ਨਿਕਲਦੇ ਬਜ਼ੁਰਗ ਉਹ ਖੱਡਾ ਦੇ ਵਿੱਚ ਪੈਰ ਪੈ ਗਿਆ ਤਾਂ ਉਹ ਗਿਰ ਗਏ, ਉਹਨਾਂ ਦੇ ਸੱਟ ਲੱਗ ਗਈ। ਇੱਕ ਬਜ਼ੁਰਗ ਉਹਨਾਂ ਦਾ ਚੂਲਾ ਟੁੱਟ ਗਿਆ। ਤੇ ਬੱਚੇ ਆ, ਬੱਚਿਆਂ ਨੂੰ ਖੇਡਣ ਲਈ ਮਤਲਬ ਜੇ ਇੱਥੋਂ ਤੁਰ ਕੇ ਜਾਣਗੇ ਨਾ ਕਿਤੇ ਖੇਡਣ ਵੀ ਜਾਣਗੇ, ਸੋ ਉਹ ਸਾਡੀਆਂ ਜਿਹੜੀ ਆਮ ਜ਼ਿੰਦਗੀ ਆ ਨਾ, ਸਾਡੇ ਜਿਹੜੇ ਆਮ ਜਿਹੜੇ ਸਾਡੇ ਅਧਿਕਾਰ ਆ, ਉਹਨਾਂ ਦਾ ਇਸ ਚੀਜ਼ ਕਰਕੇ ਹਨਨ ਹੋ ਰਿਹਾ ਆ। ਸਪੀਡੀ ਜਿਹੜਾ ਹੈਗਾ ਆ ਉਹਦੀ ਜਸਟਿਸ ਕਿਉਂ ਨਹੀਂ ਮਿਲੀ? ਇਹ ਇਹ ਬੋਲਦੇ ਆ ਨਾ ਕਿ ਆਨਲਾਈਨ ਕਰੋ, ਆਨਲਾਈਨ ਪੋਰਟਲ ਆ, ਫਲਾਨਾ ਆ, ਧਮਕਾ ਦੇਖ ਲਓ। ਜੇ ਸਾਨੂੰ ਕਰਨਾ ਪਿਆ ਅਸੀਂ ਭੁੱਖ ਹੜਤਾਲਾਂ ਵੀ ਕਰਾਂਗੇ, ਜੋ ਕਰਨਾ ਪਊਗਾ ਕਰਾਂਗੇ, ਪਰ ਅਸੀਂ ਇੱਥੋਂ ਕਿਸੇ ਨੂੰ ਲੰਘਣ ਨਹੀਂ ਦੇਣਾ।
ਦੇਖੋ ਜੀ, ਸਾਰਿਆਂ ਨਾਲੋਂ ਜ਼ਰੂਰੀ ਹੁੰਦਾ ਪਿੰਡ ਦਾ ਸਹਿਯੋਗ। ਸਾ- ਸਾਡੇ ਸਾਰੇ ਪਿੰਡ ਗਦਾਪੁਰ ਦੇ ਸਰਪੰਚ ਸਾਹਿਬ ਵੀ ਖੜੇ ਨੇ, ਇਹ ਦੋਨਾਂ ਤਿੰਨਾਂ ਪਿੰਡਾਂ ਦਾ ਪੂਰਨ ਸੰ- ਸਹਿਯੋਗ ਆ ਸਾਨੂੰ। ਇਸ ਲਈ ਸਾਡੇ ਪਿੰਡ ਦੇ ਰੋਡ ਤੇ, ਇਸ ਰੋਡ ਤੇ ਤਿੰਨ ਸਕੂਲ ਪੈਂਦੇ ਨੇ, ਇੱਕ ਆਂਗਣਵਾੜੀ, ਮਿਡਲ ਤੇ ਸੈਕੰਡਰੀ। ਉਹ ਬੱਚੇ ਰੋਜ਼ ਜਾਂਦੇ ਨੇ, ਇਹ ਟਿੱਪਰਾਂ ਦੀਆਂ ਡਾਰਾਂ ਦੀਆਂ ਡਾਰਾਂ ਆਉਂਦੀਆਂ, ਦਸ ਦਸ ਪੰਦਰਾਂ ਪੰਦਰਾਂ ਟਿੱਪਰ, ਕੋਈ ਸਾਈਡ ਨਹੀਂ ਦਿੰਦਾ। ਆ ਤੁਸੀਂ ਹੁਣ ਆਹ ਰੋਡ ਦੇਖਿਆ, ਦਸ ਫੁੱਟਾ ਰੋਡ ਆ। ਸਸਰਾਲੀ ਤੋਂ ਜੇ ਕੋਈ ਬੰਦਾ ਬਿਮਾਰ ਹੋ ਜੇ, ਉੱਥੋਂ ਲੈ ਕੇ ਆਉਣਾ ਪੈ ਜੇ, ਗੌਂਸਗੜ੍ਹ ਤੱਕ ਪੂਰਾ ਹੋ ਜੂ। ਇਹ ਜਿਹੇ ਹਾਲਾਤ ਨੇ, ਨਾ ਕੋਈ ਸਾਈਡ ਦਿੰਦੇ ਆ। ਤੇ ਇਹ ਸਾਡੀ ਪੂਰਨ ਜ਼ੋਰ ਤੇ ਮੰਗ ਆ ਵੀ ਇਹਨਾਂ ਤੇ ਕਾ- ਪੂਰਨ ਤੌਰ ਤੇ ਬੰਦ ਕੀਤਾ ਜਾਵੇ। ਸਾਡੇ ਜਿੰਨਾ ਟਾਈਮ ਇਹ ਬੰਦ ਨਹੀਂ ਹੁੰਦਾ, ਉਨਾ ਟਾਈਮ ਇਹ ਧਰਨਾ ਜਾਰੀ ਜਾਰੀ ਰਹੂਗਾ ਜੀ।
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ, ਸਾਡੀ ਇਹ ਮੰਗ ਆ ਵੀ ਪੂਰਨ ਤੌਰ ਤੇ ਇਹਨਾਂ ਨੂੰ ਬੰਦ ਕੀਤਾ ਜਾਵੇ। ਓਵਰਲੋਡ ਚੱਲਦੇ ਆ, ਸਾਰੀ ਰਾਤ ਟਿੱਪਰ ਚੱਲਦੇ ਆ, ਇਹਨਾਂ ਦਾ ਕੋਈ ਟਾਈਮਿੰਗ ਨਹੀਂ ਹੈਗੀ। ਬੱਚਿਆਂ ਨੂੰ ਸਕੂਲ ਜਾਣ ਆਉਣ ਤੋਂ ਪਰੇਸ਼ਾਨੀ ਹੈ ਬਿਲਕੁਲ। ਸਿਆਣੇ ਬੰਦਾ ਕੋਈ ਨਹੀਂ ਜਾ ਸਕਦਾ। ਕੋਈ ਵੀ ਲੀਡਰ ਆਵੇ ਸਾਡੇ ਨਾਲ ਗੌਂਸਗੜ੍ਹ ਤੋਂ ਤੁਰ ਕੇ ਸਸਰਾਲੀ ਕਲੋਨੀ ਚੱਲੇ, ਠੀਕ ਹੈ, ਤੇ ਉਹਨੂੰ ਪਤਾ ਲੱਗ ਜਾਊਗਾ ਵੀ ਇੱਥੇ ਕੀ ਹਾਲਾਤ ਆ, ਠੀਕ ਹੈ। ਤੇ ਅਹ, ਕੋਈ ਸੁਣਵਾਈ ਨਹੀਂ ਹੋ ਰਹੀ ਤੇ ਸਾਡਾ ਸਾਰਾ ਪਿੰਡ ਦੇ ਸਹਿਯੋਗ ਆ ਤੇ ਅਸੀਂ ਇੱਕ ਅਹ, ਧਰਨਾ ਪੂਰਾ ਲਾ ਕੇ ਰੱਖਾਂਗੇ, ਠੀਕ ਹੈ।
ਪ੍ਰਗਟ ਸਿੰਘ ਹੈ ਜੀ ਮੇਰਾ ਨਾਮ।
ਇਸੇ ਪਿੰਡ ਦੇ ਵਸਨੀਕ ਹੋ?
ਹਾਂਜੀ ਹਾਂਜੀ।
ਜੀ, ਕੀ ਕਹਿਣਾ?
ਇਹ ਜੀ ਸਾਡੇ ਨਾਲੀਆਂ ਦਾ ਬਹੁਤ ਨੁਕਸਾਨ ਆ ਜੀ। ਪਾਣੀ ਦੀ ਜਿਹੜੀ ਵਾਟਰ ਸਪਲਾਈ ਆ ਜਿਹੜੀ ਜਾਂਦੀ ਆ ਛੱਪੜ ਦੇ ਵਿੱਚ ਨੂੰ ਜਾਂਦੀ, ਉਹ ਵੀ ਰੁਕੀ ਹੋਈ ਆ। ਘਰਾਂ ਜਿਹੜੇ ਘਰ ਨੀਵੇਂ ਨੇ, ਉਹਨਾਂ ਦਾ ਪਾਣੀ ਵੀ ਰੁਕਿਆ ਹੈ ਵਾ। ਉਹ ਜਾਂ ਤੁਸੀਂ ਆਪ ਹਾਲ ਹਾਲਾਤ ਦੇਖ ਲਓ, ਨਾਲੀਆਂ ਬੰਦ ਹੋਈਆਂ ਪਈਆਂ ਨੇ। ਸੜਕ ਦਾ ਬਹੁਤ ਬੁਰਾ ਹਾਲ ਆ। ਗਦਾਪੁਰ ਤੋਂ ਲੈ ਕੇ ਸਾਡੇ ਪਿੰਡ ਤੱਕ, ਰਾਹੋਂ ਰੋਡ ਤੱਕ ਬਹੁਤ ਬੁਰਾ ਹਾਲ ਆ। ਜਿਹੜਾ ਵੀ ਕੋਈ ਸਾਡਾ ਰਿਸ਼ਤੇਦਾਰ ਵੀ ਆਉਂਦਾ ਵਾ, ਉਹ ਕਹਿੰਦਾ ਵੀ ਤੁਹਾਡੀਆਂ ਸੜਕਾਂ ਨਹੀਂ ਬਣੀਆਂ ਹੈਗੀਆਂ, ਵੀ ਇੰਨੀ ਸੜਕਾਂ ਖਰਾਬ ਨੇ, ਬਹੁਤ ਵੱਡੇ ਵੱਡੇ ਟੋਏ ਪਏ ਹੋਏ ਨੇ ਜੀ। ਇਹਨਾਂ ਦਾ ਜ਼ਰੂਰ ਹੱਲ ਕੀਤਾ ਜਾਵੇ, ਸਰਕਾਰ ਮੂਹਰੇ ਹੱਥ ਜੋੜ ਕੇ ਬੇਨਤੀ ਹੈ।